ਜੋੜ ਮੇਲਿਆਂ ਜੀ ਕੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਬੇਨਤੀ ਹੈ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਾਮ ਚਿਤ ਆਵੈ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਾਣਿਆ ਖਾਲਸਾ ਜੀ ਸਾਹਿਬ ਦੇ ਚਰਨਾਇ ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਵਾਲੇ ਬੋਲਣਾ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾ ਰਹਿਤ ਦਾਨ, ਵਿਵੇਕ ਦਾਨ, ਵਸਾਹੁ ਦਾਨ, ਭਰੋਸਾ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀਆਂ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰਾ ਬੋਲਣਾ ਜੀ। ਸ੍ਰੀ ਨਨਕਾਣਾ ਸਾਹਿਬ ਤੋਂ ਲੈ ਕੇ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਨੂੰ ਆਪ ਜੀਆਂ ਦੇ ਪੰਥ ਤੋਂ ਵਿਛੋੜਿਆ ਗਿਆ, ਉਹਨਾਂ ਗੁਰਦੁਆਰਿਆਂ ਗੁਰਧਾਮਾਂ ਦੀ ਸੇਵਾ ਸੰਭਾਲ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਮਹਾਰਾਜ ਜੀਓ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ ਮਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਜੀ, ਗੁਰੂ ਨਾਨਕ ਦੇਵ ਮਹਾਰਾਜ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਆਪ ਜੀ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਸਤਿਗੁਰੂ ਜੀ, ਆਪ ਜੀਆਂ ਦੀ ਮਹਾਨ ਉਦਮ ਸਿਫਤ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਪਰਸੋਂ ਰੋਜ਼ ਤੋਂ ਲੈ ਕਰਕੇ ਆਪਣੇ ਸ਼ਹੀਦਾਂ ਦੇ ਸਥਾਨ ਤੇ ਸ਼ਹੀਦੀ ਜੋੜ ਮੇਲੇ ਨੂੰ ਰੱਖਦਿਆਂ ਹੋਇਆਂ ਹਰੇਕ ਸਾਲ ਸਮੂਹ ਨਗਰ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਮਹਾਰਾਜ ਅਸਥਾਨ ਤੇ ਇਲਾਹੀ ਬਾਣੀ ਦਰਗਾਹੀ ਬਾਣੀ ਦੇ ਸ੍ਰੀ ਅਖੰਡ ਪਾਠ ਸਮੇਤ ਜਪਜੀ ਸਾਹਿਬ ਜੀ ਦੇ ਅਖੰਡ ਪਾਠ ਪ੍ਰਾਰੰਭ ਕੀਤੇ ਮਹਾਰਾਜ ਸੱਚੇ ਪਾਤਸ਼ਾਹ। ਬਾਣੀ ਦੇ ਅੰਮ੍ਰਿਤ ਵੇਲੇ ਭੋਗ ਪਾਏ ਗਏ ਨੇ ਮਹਾਰਾਜ। ਉਪਰੰਤ ਖੁੱਲ੍ਹੇ ਦੀਵਾਨ ਦੇ ਵਿੱਚ ਆਪ ਜੀਆਂ ਦੇ ਆਸਣ ਸਜਾਏ ਗਏ ਮਹਾਰਾਜ। ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕੀਤਾ। ਉਪਰੰਤ ਆਏ ਹੋਏ ਮਹਾਂਪੁਰਖਾਂ ਨੇ ਆਪ ਜੀਆਂ ਦੀ ਗੁਰਬਾਣੀ ਦਾ ਕਥਾ ਕੀਰਤਨ ਦੀਵਾਨ ਲਾ ਕੇ ਸੰਗਤਾਂ ਨੂੰ ਆਪ ਦੇ ਚਰਨਾਂ ਨਾਲ ਜੋੜਨਾ ਕੀਤਾ ਮਹਾਰਾਜ। ਆਪ ਜੀਆਂ ਦੀ ਮਹਾਰਾਜ ਸੱਚੇ ਪਾਤਸ਼ਾਹ ਜੀਓ ਅੰਮ੍ਰਿਤ ਵੇਲੇ ਤੋਂ ਸਮਾਗਮ ਦੇ ਵਿੱਚ ਹਾਜ਼ਰੀ ਭਰਦਿਆਂ, ਗੁਰਬਾਣੀ ਪੜ੍ਹਦਿਆਂ, ਕਥਾ ਕੀਰਤਨ ਕਰਦਿਆਂ, ਆਉਂਦਿਆਂ ਜਾਂਦਿਆਂ ਸੇਵਾ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ। ਅਣਜਾਣ ਬੱਚੇ ਸਮਝ ਕੇ ਮਾਫ ਕਰਿਓ ਮਹਾਰਾਜ। ਜੇਤਾ ਸਮੁੰਦਰ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ, ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਮਹਾਰਾਜ ਜੀ, ਆਪ ਜੀਆਂ ਦੇ ਇਸ ਜੋੜ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ ਪਰਸੋਂ ਰੋਜ਼ ਤੋਂ ਲੈ ਕੇ ਦੇਸਾਂ ਵਿਦੇਸਾਂ ਵਿੱਚ ਬੈਠੀਆਂ ਗੁਰਸਿੱਖ ਸੰਗਤਾਂ ਵੱਲੋਂ, ਨਗਰ ਦੀਆਂ ਇਲਾਕੇ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਮਹਾਰਾਜ ਇਹ ਮਹਾਨ ਸਮਾਗਮ ਦੇ ਵਿੱਚ ਹਿੱਸਾ ਪਾਇਆ ਮਹਾਰਾਜ।
ਗੁਰੂ ਕਾ ਲੰਗਰ ਤਿਆਰ ਕੀਤਾ ਮਹਾਰਾਜ। ਆਪ ਜੀ ਕੀ ਹਜ਼ੂਰੀ ਚ ਮਹਾਰਾਜ ਕੜਾਹ ਪ੍ਰਸਾਦ ਦੀਆਂ ਦੇਗਾਂ ਸੰਗਤਾਂ ਵੱਲੋਂ ਸਜ ਕਰਕੇ ਹਾਜ਼ਰ ਹੋਈਆਂ। ਆਪ ਜੀਆਂ ਦੀ ਮਹਾਰਾਜ ਹਰੇਕ ਸਾਲ ਮਾਲ ਪੂੜੇ ਤੇ ਖੀਰ ਦਾ ਭੰਡਾਰਾ ਸੰਗਤਾਂ ਵਾਸਤੇ ਤਿਆਰ ਕੀਤਾ ਮਹਾਰਾਜ। ਜਿਨ੍ਹਾਂ ਜਿਨ੍ਹਾਂ ਨੇ ਵੀ ਦਾਨ ਪੁੰਨ ਕੀਤਾ ਹੈ, ਗੁਰੂ ਕੇ ਲੰਗਰਾਂ ਵਿੱਚ ਸੇਵਾਵਾਂ ਪਾਈਆਂ, ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ ਮਹਾਰਾਜ, ਸਾਰਿਆਂ ਦੀਆਂ ਸੇਵਾਵਾਂ ਕੀਤੀਆਂ, ਲੇਖੇ ਵਿੱਚ ਲਾਇਓ। ਦੇਸਾਂ ਵਿਦੇਸਾਂ ਵਿੱਚ ਬੈਠੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਿਓ, ਚੜ੍ਹਦੀਆਂ ਕਲਾਂ ਬਖਸ਼ੋ ਮਹਾਰਾਜ। ਇਸੇ ਤਰ੍ਹਾਂ ਮਹਾਰਾਜ ਆਪ ਦੇ ਚਰਨਾਂ ਨਾਲ ਜੋੜ ਕੇ ਰੱਖਣਾ ਮਹਾਰਾਜ। ਬੇਅੰਤ ਸੰਗਤਾਂ ਨੇ ਹਾਜ਼ਰੀ ਭਰੀ, ਮਹਾਂਪੁਰਖਾਂ ਨੇ ਹਾਜ਼ਰੀ ਭਰੀ। ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਦੀਆਂ ਹਾਜ਼ਰੀਆਂ ਮਨਜ਼ੂਰ ਕਰਨੀਆਂ ਇਸ ਟਾਈਮ ਕਰੋ ਕਿਰਪਾ ਮਹਾਰਾਜ। ਸਮਾਪਤੀ ਦੀ ਅਰਦਾਸ ਚਰਨਾਂ ਕਮਲਾਂ ਵਿੱਚ ਪਾਸ, ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਇਸੇ ਤਰ੍ਹਾਂ ਸੰਗਤਾਂ ਨੂੰ ਆਪ ਦੇ ਨਾਲ ਜੋੜ ਕੇ ਰੱਖਣਾ, ਆਪ ਦੀ ਸੇਵਾ ਕਰਨ ਦੀ ਸੁਮੱਤ ਬਖਸ਼ ਕਰਨੀ ਮਹਾਰਾਜ। ਕਰੋ ਕਿਰਪਾ ਮਹਾਰਾਜ, ਭੋਗ ਲਾਓ, ਅਨੇਕ ਪ੍ਰਕਾਰ ਭੋਗਨ ਕੋ ਦੀਏ, ਬਹੁ ਬਿੰਜਨ ਮਿਸ਼ਟਾਏ, ਕਰੀ ਪਾਕ ਸਲ ਸੂਟ ਪਵਿੱਤਰਮ ਲਾਵੋ ਭੋਗ ਹਰਿ ਰਾਏ। ਆਈਆਂ ਸੰਗਤਾਂ ਨੂੰ ਹੁਕਮਨਾਮੇ ਸੁਣਾਓ, ਨਿਹਾਲ ਨਿਹਾਲ ਕਰੋ, ਛੁੱਟੀਆਂ ਬਖਸ਼ੋ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ। ਦੋਹਰਾ ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਨ ਬੋਝ ਹੈ, ਰਾਜ ਕਰੇਗਾ ਖਾਲਸਾ, ਖੁਆਰ ਹੋਏ ਸੰਗ ਲੈਂਗੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸਰਧਾ ਕਰ ਸੇਵੰਦੇ, ਜੋ ਸਰਧਾ ਕਰ ਸੇਵੰਦੇ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਜਾਵੇ ਫਤਿਹ ਪਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਨੂੰ ਭਾਵੇ।
ਬੋਲੇ ਸੋ ਨਿਹਾਲ। ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਮਹਾਰਾਜ ਨੂੰ ਭਾਵੇ।
ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨਹਾਰ ਦਿਆਲਾ, ਨਾਨਕ ਕਰ ਕੇ ਗੋਲੇ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਣਾਏ ਜੀਓ। ਮੈਂ ਆਸਾ ਰੱਖੀ ਚਿਤ ਮਹਿ, ਮੇਰਾ ਸਭੋ ਦੁੱਖ ਗਵਾਏ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਜਨ ਕਉ ਪ੍ਰਭ ਆਪਣੇ ਕਾ ਤਾਣ, ਜੋ ਤੂੰ ਕਰਹਿ ਕਰਾਵਹਿ ਸੁਆਮੀ, ਸਾ ਮਸਲਤ ਪਰਵਾਣ। ਰਹਾਉ। ਪਤ ਪਰਮੇਸ਼ਰ ਗਤ ਨਾਰਾਇਣ, ਤਨ ਗੋਪਾਲ ਗੁਣ ਸਾਖੀ। ਚਰਨ ਸ਼ਰਨ ਨਾਨਕ ਦਾਸ ਹਰ, ਹਰ ਸੰਤੀ ਇਹ ਬਿਧ ਜਾਤੀ। ਪਤ ਪਰਮੇਸ਼ਰ ਗਤ ਨਾਰਾਇਣ, ਤਨ ਗੋਪਾਲ ਗੁਣ ਸਾਖੀ। ਚਰਨ ਸ਼ਰਨ ਨਾਨਕ ਦਾਸ ਹਰ, ਹਰ ਸੰਤੀ ਇਹ ਬਿਧ ਜਾਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ, ਦਰਗਾਹੀ ਹੁਕਮਨਾਮਾ ਸਾਹਿਬ ਬਖਸ਼ਿਸ਼ ਕਰਕੇ ਨਿਹਾਲ ਕੀਤਾ ਹੈ। ਜਿੰਨੀਆਂ ਵੀ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਵਿੱਚ ਹਾਜ਼ਰ ਹੋਈਆਂ ਹਨ, ਸਤਿਗੁਰੂ ਜੀ ਬਖਸ਼ਿਸ਼ ਕਰਨ, ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਚਰਨਾਂ ਵਿੱਚ ਪ੍ਰਵਾਨ ਕਰਨ। ਬਹੁਤ ਬਹੁਤ ਧੰਨਵਾਦ ਜੀ। ਬਹੁਤ ਸਾਰੇ ਮਹਾਂਪੁਰਖਾਂ ਦੇ ਆਪਾਂ ਦਰਸ਼ਨ ਕੀਤੇ, ਅੰਮ੍ਰਿਤਮਈ ਬਚਨ ਸਰਵਣ ਕੀਤੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਸਤਿਗੁਰੂ ਜੀ ਕਿਰਪਾ ਕਰੋ, ਇਸੇ ਤਰ੍ਹਾਂ ਸਤ ਸੰਗਤ ਦੀਆਂ ਘੜੀਆਂ ਸਾਨੂੰ ਨਸੀਬ ਹੁੰਦੀਆਂ ਰਹਿਣ। ਤੇ ਮਹਾਂਪੁਰਖਾਂ ਨੇ ਦੱਸਿਆ ਇਸੇ ਤਰ੍ਹਾਂ ਹਰ ਸਾਲ ਇਹ ਸਮਾਗਮ ਹੋਇਆ ਕਰਨਾ ਹੈ। ਵੱਧ ਚੜ੍ਹ ਕੇ ਤਨ ਮਨ ਧਨ ਦੇ ਨਾਲ ਮਹਾਂਪੁਰਖਾਂ ਦਾ ਸਹਿਯੋਗ ਕਰਨਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਸੰਗਤ ਨੂੰ ਬੇਨਤੀ ਕਰਾਂ, ਆਪਾਂ ਇਹ ਜੋ ਸਮਾਗਮ ਮਹਾਂਪੁਰਖਾਂ ਦਾ ਮਨਾ ਰਹੇ ਹਾਂ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ, ਕਈ ਵਾਰੀ ਖਿਆਲ ਹੁੰਦਾ ਵੀ ਇਹ ਕਿਹੜੇ ਸ਼ਹੀਦ ਹੋਏ ਆ। ਇਹ ਸਾਰੀ ਜਿਹੜੀ ਆਪਣੀ ਪੰਜਾਬ ਦੀ ਧਰਤੀ ਹੈ, ਇਹ ਸਾਰੀ ਹੀ ਸ਼ਹੀਦਾਂ ਦੀ ਹੈ। ਕਿਉਂ ਸਾਡੇ ਗੁਰੂਆਂ ਦੀਆਂ ਕਿੰਨੀਆਂ ਸ਼ਹੀਦਾਂ ਹੋਏ ਆ, ਸਾਡੇ ਗੁਰੂਆਂ ਦੀਆਂ ਸ਼ਹੀਦੀਆਂ ਕਿੰਨੀਆਂ ਹੋਈਆਂ ਨੇ, ਇਹ ਉਹਨਾਂ ਦੀ ਯਾਦ ਦੇ ਵਿੱਚ ਇਹ ਸਥਾਨ ਹੈ। ਕਿਉਂ ਜਦੋਂ ਮੈਂ ਇੱਥੋਂ ਪਹਿਲਾਂ ਆਇਆ ਸੀ ਉਦੋਂ ਇੱਥੇ ਹਾਲਾਤ ਬਹੁਤ ਖਰਾਬ ਸੀ। ਮਹਾਂਪੁਰਖਾਂ ਨੇ ਕਿਰਪਾ ਕੀਤੀ, ਜਦੋਂ ਉਦੋਂ ਇੱਥੇ ਆਏ ਆ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਕਿਰਪਾ ਹੈ। ਸੋ ਸੰਗਤ ਦੀ ਇਹ ਵਿਚਾਰ ਸੀ ਵੀ ਆਪਾਂ ਹਰੇਕ ਸਾਲ ਇਹ ਸਮਾਗਮ ਜਿਹੜਾ ਬਰਸੀ ਦਾ ਦਿਨੋਂ ਦਿਨ ਆਪਾਂ ਵਧਾਉਣਾ ਹੈ। ਕੱਲ੍ਹ ਵੀ ਦੀਵਾਨ ਲੱਗੇ ਸੀ, ਬੇਅੰਤ ਸੰਗਤਾਂ ਸੀ। ਮੈਂ ਧੰਨਵਾਦ ਕਰਦਾ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਮਹਾਂਪੁਰਖ ਸੱਚਖੰਡ ਵਾਲੇ ਸੰਤ ਬਾਬਾ ਪਾਲਾ ਸਿੰਘ ਜੀ ਕੰਡਿਆਲ ਵਾਲੇ, ਕਿਉਂਕਿ ਜਦੋਂ ਮੈਂ ਇੱਥੇ ਆਇਆ ਸੀ ਬਾਬਾ ਜੀ ਦੇ ਨਾਲ ਮੇਰਾ ਉਦੋਂ ਪਹਿਲਾਂ ਦਾ ਪਿਆਰ ਸੀ, ਉਦੋਂ ਜੰਗਲੀ ਸੀਗਾ। ਤੇ ਮਹਾਰਾਜ ਉਦੋਂ ਆਪ ਬਾਬਾ ਜੀ ਜਦੇ ਕੰਡਿਆਲ ਦੀ ਮੈਂ ਗੱਲ ਕਰਦਾ ਵੀ ਉਦੋਂ ਬਾਬਾ ਜੀ ਟਰਾਲੀ ਤੇ ਟਰੈਕਟਰ ਤੇ ਦੀਵਾਨ ਲਾਉਣ ਜਾਂਦੇ ਹੁੰਦੇ ਸੀਗੇ। ਉਹਨਾਂ ਨੂੰ ਆਏ ਨਹੀਂ ਸੀ ਗੱਡੀ ਹੋਊ ਤਾਂ ਦੀਵਾਨ ਲਾਉਣ ਜਾਵਾਂਗੇ। ਬਾਬਾ ਜੀ ਬਚਨ ਕਰਦੇ ਸੀ, ਕਹਿੰਦੇ ਕੋਈ ਸਾਧੂ ਸੰਤ ਆਏ ਨਹੀਂ ਵੀ ਗੱਡੀ ਦੇ ਵਿੱਚ ਮਹਿੰਗੀ ਦੇ ਵਿੱਚ ਬੈਠ ਕੇ ਵੀ ਜਾਇਆ ਕਰੂਗਾ। ਇਹਨਾਂ ਮਹਾਂਪੁਰਖਾਂ ਦੀ ਕਿਰਪਾ ਦੇ ਨਾਲ ਬਾਬਾ ਜੀ ਦਾ ਮੇਰਾ ਇੰਨਾ ਪਿਆਰ ਸੀ ਨਾ, ਬਹੁਤ ਹੀ ਜ਼ਿਆਦਾ। ਇੱਕ ਵਾਰੀ ਮੈਂ ਬਿਮਾਰ ਹੋ ਗਿਆ ਤੇ ਬਾਬਾ ਜੀ ਨੂੰ ਮੇਰਾ ਪਤਾ ਲੱਗਿਆ ਵੀ ਬਿਮਾਰ ਨੇ, ਤੇ ਬਾਬਾ ਜੀ ਨੇ ਉੱਥੋਂ ਡਾਕਟਰ ਸਪੈਸ਼ਲ ਘੱਲਿਆ, ਮੈਨੂੰ ਕੰਡਿਆਲ 2 ਦਿਨ ਰੱਖਿਆ। ਇੰਨਾ ਪਿਆਰ ਕਰਦੇ ਸੀ ਮਹਾਂਪੁਰਖ। ਉਹ ਕਹਿੰਦੇ ਸੀ ਜਿਹੜੇ ਗਰੀਬੀ ਦਾ ਆਵੇ ਤੇ ਮਹਾਂਪੁਰਖ ਹੈ, ਸਾਨੂੰ ਉਹਨਾਂ ਦੇ ਨਾਲ ਬੜਾ ਪਿਆਰ ਹੈ। ਅਸੀਂ ਜਿਹੜੇ ਵੇਲੇ ਗੱਡੀਆਂ ਜਿਹੜੇ ਸੂਸੂ ਸਾਹਿਬ ਬਾਹਲੇ ਕਰਦੇ ਨੇ ਪੋਚਾ ਪਾਚੀ, ਉਹਨਾਂ ਨਾਲ ਅਸੀਂ ਪਿਆਰ ਨਹੀਂ ਕਰਦੇ। ਇਹ ਬਾਬਾ ਜੀ ਦਾ ਆਪ ਦਾ ਬਚਨ ਹੈ ਕੰਡਿਆਲ ਵਾਲੇ ਮਹਾਂਪੁਰਖਾਂ ਦਾ। ਜਦੋਂ ਵੀ ਕਿਤੇ ਦਾਸ ਨੂੰ ਮਿਲਦੇ ਬੜੇ ਉੱਡ ਕੇ। ਅਸੀਂ 40 ਦਿਨ ਦਾ ਜਾਪ ਕੀਤਾ, ਉਦੋਂ ਬਾਬਾ ਜੀ ਭਾਵੇਂ ਮਹਾਂਪੁਰਖ ਤਾਂ ਕਿਤੇ ਜਾਂਦੇ ਨਹੀਂ, ਉਹ ਇੱਥੇ ਹੀ ਰਹਿੰਦੇ ਆ। ਉਦੋਂ ਬਾਬਾ ਜੀ ਨੂੰ ਗਾਇਆ। ਫਿਰ ਮਹਾਂਪੁਰਖ ਸੰਤ ਬਾਬਾ ਜਗਜੀਤ ਸਿੰਘ ਜੀ ਖਾਰੇ ਵਾਲੇ, ਇਹ ਵੀ ਦਾਸ ਨਾਲ ਬੜਾ ਪਿਆਰ ਬਣਿਆ, ਕਿਉਂਕਿ ਕਲਯੁੱਗ ਦਾ ਸਮਾਂ ਬੜਾ ਦੌਰ ਚੱਲ ਪਿਆ ਸੀ। ਇਸ ਕਰਕੇ ਹੁਣ ਕੁਛ ਕਿਰਪਾ ਹੋਈ ਹੈ, ਹੁਣ ਸਿੱਖੀ ਦੀ ਲਹਿਰ ਫਿਰ ਦੁਬਾਰਾ ਚੱਲੀ ਹੈ। ਇਸ ਕਰਕੇ ਹੁਣ ਸਾਰੇ ਸੰਤ ਸਮਾਜ ਜਥੇਬੰਦੀਆਂ ਨੇ ਇਹ ਏਕਾ ਕੀਤਾ ਹੈ ਵੀ ਵੱਧ ਤੋਂ ਵੱਧ ਆਪਾਂ ਗੁਰੂ ਦਾ ਪ੍ਰਚਾਰ ਕਰੀਏ। ਸੋ ਮੈਂ ਸੰਗਤ ਨੂੰ ਬੇਨਤੀ ਕਰਦਾ ਵੀ ਆਉਣ ਵਾਲਾ ਜਿਹੜਾ ਭੰਡਾਰਾ ਹੋਵੇਗਾ, ਜੇ ਜਿਉਂਦੇ ਰਹਿ ਗਏ, ਆਪਾਂ 3 ਦਿਨ ਦਾ ਦੀਵਾਨ ਰੱਖਾਂਗੇ। ਕਿਉਂਕਿ ਮਹਾਂਪੁਰਖ ਜਿਹੜੇ ਦੂਰੋਂ ਦੂਰੋਂ ਆਪਾਂ ਬੁਲਾਇਆ ਕਰਾਂਗੇ, 3 ਦਿਨ ਦਾ ਇੱਥੇ ਪ੍ਰਚਾਰ ਰੱਖਿਆ ਕਰਾਂਗੇ। ਇਲਾਕੇ ਦੇ ਵਿੱਚ ਆਪਾਂ ਸਿੱਖੀ ਦਾ ਪ੍ਰਚਾਰ ਕਰਨਾ। ਹੋਰ ਇਹ ਜਿਹੜਾ ਗੁਰਦੁਆਰਾ ਹੁੰਦਾ, ਇਹ ਇੱਕ ਪ੍ਰਚਾਰ ਵਾਸਤੇ ਹੁੰਦਾ, ਇੱਕ ਦਿਖਾਵੇ ਵਾਸਤੇ, ਮਾਇਆ ਇਕੱਠੀ ਕਰਨ ਵਾਸਤੇ ਨਹੀਂ ਹੁੰਦਾ। ਬਥੇਰੇ ਨੇ ਮਾਇਆ ਇਕੱਠੀ ਕਰਨ ਵਾਸਤੇ, ਪਰ ਜਿਹੜੇ ਸਿੱਖੀ ਦੇ ਇਹ ਜਿਹੜੇ ਸਥਾਨ ਹੈ, ਇਹ ਪ੍ਰਚਾਰ ਵਾਸਤੇ ਹੁੰਦੇ ਆ। ਆਉਣ ਵਾਲੇ ਸਮੇਂ 'ਚ ਸਾਨੂੰ ਬਾਹਰੋਂ ਵੀ ਸੰਗਤਾਂ ਨੇ ਸੇਵਾਦਾਰ ਬੜੇ ਬੱਚੇ ਗਏ ਆ ਬਾਹਰ, ਉਹ ਕਹਿੰਦੇ ਅਸੀਂ ਵੱਧ ਤੋਂ ਵੱਧ ਸੇਵਾ ਕਰਾਂਗੇ। ਸਾਰੀਆਂ ਸੰਗਤਾਂ ਨੇ ਬੜਾ ਭੰਡਾਰੇ ਦੇ ਵਿੱਚ ਦਾਨ ਪੁੰਨ ਕੀਤਾ, ਮੈਂ ਨਾਂ ਨਹੀਂ ਲੈਣਾ। ਸਾਰੀਆਂ ਸੰਗਤਾਂ ਦਾ ਦਾਸ ਵੱਲੋਂ ਬਹੁਤ ਬਹੁਤ ਧੰਨ। ਭਾਵੇਂ 3-4 ਵੱਜ ਗਏ, ਉਮੀਦ ਨਹੀਂ ਸੀ ਵੀ ਇੰਨੀ ਸੰਗਤ ਬੈਠੂਗੀ, ਪਰ ਪਿਆਰ ਦੇ ਨਾਲ ਸੰਗਤ ਚਾਹੁੰਦੀ ਸੀ ਵੀ ਮਹਾਂਪੁਰਖ ਨੂੰ ਮਹਾਂਪੁਰਖ ਬੁਲਾਉਣ ਤੇ ਅਸੀਂ ਦੀਵਾਨ ਸੁਣੀਏ। ਸੋ ਚਾਅ ਹੈ, ਆਉਣ ਵਾਲੇ ਸਮੇਂ 'ਚ ਅਸੀਂ ਇਹ 3 ਦਿਨ ਦਾ ਸਮਾਗਮ ਰੱਖਾਂਗੇ। ਆਪ ਸੰਗਤਾਂ ਵੱਧ ਚੜ੍ਹ ਕੇ ਇਸੇ ਤਰ੍ਹਾਂ ਸਹਿਯੋਗ ਦੇਣਾ। ਮਹਾਂਪੁਰਖ ਸੰਤ ਬਾਬਾ ਪਵਨਦੀਪ ਸਿੰਘ ਜੀ ਮਹਾਂਪੁਰਖ, ਜਿਹੜੇ ਬਾਬਾ ਬਾਲਾ ਸਿੰਘ ਜੀ ਉਹਨਾਂ ਤੋਂ ਬਾਅਦ ਨੇ, ਉਹ ਵੀ ਦਾਸ ਨਾਲ ਓਨਾ ਹੀ ਪਿਆਰ ਕਰਦੇ ਨੇ, ਕਿਉਂਕਿ ਬਾਬਾ ਜੀ ਬਹੁਤ ਘੱਟ ਜਾਂਦੇ ਆ। ਮੈਂ ਦੇਖਦਾ ਸਮਾਗਮ ਤੇ ਮਹਾਂਪੁਰਖ ਕਹਿ ਦਿੰਦੇ ਆ ਕਿ ਇਹ ਰਜ਼ਾ ਹੁੰਦੀ ਹੈ ਮਹਾਰਾਜ ਜੀ, ਪਰ ਬਾਹਰ ਨਹੀਂ ਜਾਂਦੇ ਮਹਾਰਾਜ। ਪਰ ਮੈਂ ਜਦੋਂ ਕਿਹਾ, ਮਹਾਰਾਜ ਕਹਿੰਦੇ ਜ਼ਰੂਰ ਪਹੁੰਚਾਂਗੇ, ਜ਼ਰੂਰ ਪਹੁੰਚਾਂਗੇ। ਮੈਨੂੰ ਵੀ ਅੱਜ ਤੜਕੇ ਪੈਸੇ ਦਾ ਮਹਾਂਪੁਰਖ ਹੈ, ਵੱਡਿਆਂ ਨਾਲ ਪਿਆਰ ਸੀ, ਉਹਨਾਂ ਨਾਲ ਪਿਆਰ ਕਰਕੇ ਇਹਨਾਂ ਨਾਲ ਇਹ ਕਹਿੰਦੇ ਅਸੀਂ ਜ਼ਰੂਰ ਆਵਾਂਗੇ। ਇਹਨਾਂ ਦਾ ਮੈਂ ਬਹੁਤ ਬਹੁਤ ਰਿਣੀ ਹਾਂ। ਸੰਤ ਬਾਬਾ ਜਗਜੀਤ ਸਿੰਘ ਜੀ, ਮਹਾਂਪੁਰਖ ਸੰਤ ਬਾਬਾ ਜੋਗਿੰਦਰ ਸਿੰਘ ਜੀ ਕੱਸੀ ਵਾਲੇ ਅਤੇ ਸਾਡੇ ਵੱਡੇ ਛੋਟੇ ਭਰਾ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ, ਜਿਨ੍ਹਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਘਰੋਂ ਇੱਕ ਦਿਨ ਛੱਡਣਾ ਔਖਾ, ਪਹਿਲਾਂ ਦਿੱਲੀ ਦੀਆਂ ਬਾਰਡਰ ਤੇ ਬੈਠ ਕੇ ਕਿਸਾਨੀ ਮੋਰਚਾ ਜਿੱਤਿਆ, ਹੁਣ ਚੰਡੀਗੜ੍ਹ ਬੰਦੀ ਸਿੰਘਾਂ ਦੀ ਰਿਹਾਈ ਤੇ ਬੈਠੇ ਆ, ਉਹ ਵੀ ਅੱਜ ਇੱਥੇ ਆਏ ਆ ਜਥੇ ਸਮੇਤ, ਮੈਂ ਉਹਨਾਂ ਦਾ ਧੰਨਵਾਦ। ਰਣੀਏ ਵਾਲੇ ਮਹਾਂਪੁਰਖ ਵੀ ਆਏ ਸੀ, ਸੰਤ ਬਾਬਾ ਹਰਵਿੰਦਰ ਸਿੰਘ ਜੀ ਵੀ ਆਏ ਸੀ, ਰੌਲੀਵਾਲ ਵਾਲੇ ਸੰਤ ਬਾਬਾ ਗੁਰਦੀਪ ਸਿੰਘ ਜੀ ਚੰਦ ਪੁਰਾਣੇ ਵਾਲੇ, ਉਹ ਵੀ ਅੰਮ੍ਰਿਤ ਵੇਲੇ ਹਾਜ਼ਰੀ ਭਰ ਕੇ ਗਏ। ਜਿਨ੍ਹਾਂ ਜਿਨ੍ਹਾਂ ਨੂੰ ਮੈਂ ਬੇਨਤੀ ਕਰਕੇ ਗਿਆ ਸੀ, ਸਾਰੇ ਦਾਸ ਦੇ ਛੋਟੇ ਜਿਹੇ ਉਹ ਵੀ ਪਹੁੰਚੇ ਆ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਵਾਰਸ ਪੰਜਾਬ ਦੇ ਜਥੇਬੰਦੀ, ਜਿਨ੍ਹਾਂ ਸਾਡਾ ਬਹੁਤ ਭਰਾਵਾਂ ਵਾਲਾ ਪਿਆਰ ਹੈ, ਸਾਡੇ ਦਵਿੰਦਰ ਸਿੰਘ ਜੀ ਹਰੀਏ ਵਾਲੇ, ਅੱਧੀ ਰਾਤ ਨੂੰ ਆਵਾਜ਼ ਦਈਏ ਉਹ ਹਾਜ਼ਰ ਹੁੰਦੇ ਆ। ਉਹ ਵੀ ਆਪਣੀ ਵਾਰਸ ਪੰਜਾਬ ਜਥੇਬੰਦੀ ਦੇ ਨਾਲ ਪਹੁੰਚੇ ਆ। ਆ ਦਾਸ ਵੱਲੋਂ ਉਹਨਾਂ ਦਾ ਵੀ ਧੰਨਵਾਦ। ਹੋਰ ਵੀ ਬੇਅੰਤ ਸੰਗਤਾਂ, ਨਿਹੰਗ ਸਿੰਘ ਜਥੇਬੰਦੀਆਂ, ਮਹਾਂਪੁਰਖ, ਪੰਚ, ਸਰਪੰਚ ਪਹੁੰਚੇ ਆ। ਜੇ ਕਿਸੇ ਨਾਮ ਲੈਣ ਵੱਲੋਂ ਰਹਿ ਗਿਆ ਹੋਵੇ ਮਾਫ ਕਰਨਾ ਜੀ। ਸਾਰੀਆਂ ਸੰਗਤਾਂ ਧੰਨਵਾਦ। ਹੁਣ ਗੁਰੂ ਕੀ ਦੇਗ ਵਰਤੇਗੀ, ਪਹਿਲਾਂ ਮਹਾਂਪੁਰਖਾਂ ਦਾ ਸਤਿਕਾਰ ਕਰਨਾ ਹੈ, ਫਿਰ ਦੇਗ ਵਰਤਾਵਾਂਗੇ। ਮਹਾਂਪੁਰਖ ਬਾਬਾ ਜੀ ਨੂੰ ਬੇਨਤੀ ਹੈ, ਬਾਬਾ ਜੀ ਦਾ ਸਤਿਕਾਰ।
ਬੋਲੇ ਸੋ ਨਿਹਾਲ। ਬਾਬਾ ਜੋਗਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਆਪ ਦਾ ਸਨਮਾਨ ਲੈ ਲੈਣ। ਬੋਲੇ ਸੋ ਨਿਹਾਲ। ਬਾਬਾ ਜੋਗਿੰਦਰ ਸਿੰਘ ਜੀ, ਬਾਬਾ ਪਵਨਦੀਪ ਸਿੰਘ ਜੀ ਨੂੰ ਵੀ ਬੇਨਤੀ ਹੈ ਕਿ ਆਪ ਦਾ ਸਨਮਾਨ ਲੈ ਲੈਣ। ਬੋਲੇ ਸੋ ਨਿਹਾਲ। ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਆਪ ਦਾ ਸਨਮਾਨ ਲੈ ਲੈਣ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਫਤਿਹ ਪਾਵੇ, ਦਲ ਪੰਥ ਸਰਬਾ ਸਰਬਾ ਤਰਨਾ ਦਲ ਦੇ ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਨੂੰ ਭਾਵੇ।
ਦਵਿੰਦਰ ਸਿੰਘ ਜੀ ਵਾਰਸ ਪੰਜਾਬ ਜਥੇਬੰਦੀ ਦੇ, ਉਹਨਾਂ ਨੂੰ ਵੀ ਬੇਨਤੀ ਹੈ ਉਹ ਵੀ ਪਹੁੰਚ ਕੇ ਆਪਦਾ ਸਨਮਾਨ ਲੈ ਲੈਣ। ਸਾਡੇ ਬਹੁਤ ਹੀ ਸਤਿਕਾਰਯੋਗ ਮਹੰਤ ਮਨਮੋਹਨ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ। ਸਤਿ ਸ੍ਰੀ ਅਕਾਲ। ਬਾਬਾ ਮਨਮੋਹਨ ਸਿੰਘ ਜੀ, ਬੋਲੇ ਸੋ ਨਿਹਾਲ। ਜੋ ਲਾਈਵ ਚਲਾਇਆ ਜਿਨ੍ਹਾਂ ਨੇ, ਉਹਨਾਂ ਨੂੰ ਵੀ ਬੇਨਤੀ ਹੈ, ਏਕ ਨੂਰ ਚੈਨਲ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਦਾ ਸਨਮਾਨ ਲੈ ਲੈਣ। ਇੱਕ ਹੋਰ ਘੋਲੀਏ ਤੋਂ ਜੋ ਚੈਨਲ ਵਾਲਾ ਵੀਰ ਪਹੁੰਚਿਆ, ਉਹਦਾ ਵੀ। ਬਾਬਾ ਜੀਵਨ ਸਿੰਘ ਜੀ, ਉੱਥੋਂ ਦੀ ਪ੍ਰਬੰਧਕ ਕਮੇਟੀ ਪਹੁੰਚੀ ਹੈ, ਉਹ ਵੀ ਆਪਦਾ ਸਨਮਾਨ ਲੈ ਲੈਣ। ਮਹਾਕਾਲ ਗੋਰਾ ਸਿੰਘ, ਉਹਨੂੰ ਵੀ ਬੇਨਤੀ ਹੈ ਕਿ ਆਪਣਾ ਸਨਮਾਨ ਲੈ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਵਾਸੀ ਸੰਗਤ ਨੂੰ ਬੇਨਤੀ ਹੈ ਬਾਬਾ ਬਲਕਾਰ ਸਿੰਘ ਜੀ ਵੱਲੋਂ ਕਿ ਸਾਰੀ ਸੰਗਤ ਦਾ, NRI ਵੀਰਾਂ ਦਾ, ਜਿਨ੍ਹਾਂ ਨੇ ਵੀ ਦਾਨ ਪੁੰਨ ਕੀਤਾ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੀਓ ਆਇਆਂ, ਜੀਓ ਆਇਆਂ, ਜੀਓ ਆਇਆਂ ਆਖਿਆ ਜਾਂਦਾ ਹੈ। ਹੁਣ ਭਾਈ ਦੇਗ ਲੈ ਕੇ ਪਹਿਲਾਂ ਭਾਈ ਪ੍ਰਸ਼ਾਦਾ ਛਕਣਗੇ, ਉਸ ਤੋਂ ਬਾਅਦ ਬੀਬੀਆਂ ਉਹ ਪ੍ਰਸ਼ਾਦਾ ਛਕਣਗੀਆਂ।